ਗੌਰਮੈਂਟ ਦੀ ਅਫੀਸ਼ੀਅਲ ਸਾਈਟ ਆ, ਮੈਂ ਤੁਹਾਨੂੰ ਸਾਈਟ ਵੀ ਦੱਸ ਦਿੰਦਾ, ਕੱਢ ਕੇ ਦਿਖਾ ਦਿੰਦਾ। ਉਹਦੇ ਤੇ ਆਪਣਾ ਸਾਰਾ ਕੁਝ ਲੋਡ ਕਰ ਦਿਓ। ਅਗਰ ਤੁਹਾਡੀ ਕੋਈ ਨਿਊਡ ਫੋਟੋ ਮੇਰੇ ਕੋਲੇ ਆ ਜਾਂ ਤੁਹਾਡੇ ਕੋਲੇ ਆ ਜਾਂ ਕਿਸੇ ਦੀ ਲੀਕ ਹੋ ਰਹੀ ਆ, ਉੱਤੇ ਪਾ ਦਿਓ ਵੀਰੇ, AI ਨੇ ਚੱਕ ਕੇ ਬੰਦ ਕਰ ਦੇਣੀ ਆ, ਡਿਲੀਟ, ਖਤਮ।
ਅੱਛਾ, ਚਾਹੇ ਉਹ
ਭਾਵੇਂ WhatsApp ਤੇ ਆ, ਭਾਵੇਂ Facebook ਤੇ, Instagram, ਉਹ ਵੀਡੀਓ ਵਾਇਰਲ ਨਹੀਂ ਹੋਣ ਦਊਗੀ।
ਅੱਛਾ, ਵੀਡੀਓ ਤੇ ਫੋਟੋ ਦੋਨੋਂ ਹੀ।
ਹਾਂ, ਆਪਣੀ ਅਫੀਸ਼ੀਅਲ ਗੌਰਮੈਂਟ ਵੱਲੋਂ ਸਾਈਟ ਆ, ਬਕਾਇਦਾ ਤੁਹਾਨੂੰ ਕੇਸ ਨੰਬਰ ਮਿਲੂਗਾ, ਬਕਾਇਦਾ ਤੁਹਾਨੂੰ ਇਹ ਵੀ ਪਤਾ ਲੱਗੂਗਾ ਬਈ ਹੁਣ ਤੱਕ ਕਿੰਨੀਆਂ ਡਿਲੀਟ ਹੋ ਚੁੱਕੀਆਂ ਨੇ।
ਹੂੰ
ਮੇਰੇ ਕੋਲੇ ਆ ਦੇਖੋ, ਮੈਂ ਤੁਹਾਨੂੰ ਦਿਖਾ ਦਿੰਦਾ ਆਪਣੀ, ਚਲੋ ਮੈਂ ਵੀਡੀਓ ਪ੍ਰਾਈਵੇਟ ਦਿਖਾ ਨਹੀਂ ਸਕਦਾ, ਤੁਹਾਨੂੰ ਉੱਦਾਂ ਦਿਖਾ ਦਿੰਦਾ। ਆਹ ਦੇਖੋ ਜੀ, ਮੇਰਾ ਦੋਸਤ ਸੀਗਾ, ਉਹਦੀ ਵਾਈਫ ਸੀਗੀ ਵਿਚਾਰੇ ਦੀ, ਉਹਦੇ ਨਾਲ ਨਾ ਥੋੜ੍ਹਾ ਜਿਹਾ ਗਲਤ ਹੋ ਗਿਆ ਸੀਗਾ ਵੀ ਜਾਣੀ ਚੱਕਰ ਗਲਤ ਪੈ ਗਿਆ ਸੀਗਾ।
ਹੂੰ
ਬੰਦੇ ਨੇ ਕੀ ਕੀਤਾ, ਨਹੀਂ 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 ਨਹੀਂ, ਉਹ ਥੋੜ੍ਹਾ ਜਿਹਾ ਪਿਛਲਾ ਸਿਸਟਮ ਸੀਗਾ, ਗਲਤ ਹੋ ਗਿਆ ਸੀ।
AI ਤੋਂ ਵੀਡੀਓ ਬਣਾਈ। ਹੂੰ
ਆਹ ਦੇਖੋ, ਭੇਜਿਆ ਨਾ ਆਧਾਰ ਕਾਰਡ ਮੈਨੂੰ, ਆਹ ਬੰਦੇ ਨੇ ਵੀਡੀਓ ਪਾਤੀਆਂ ਸੀ, ਠੀਕ ਹੈ ਜੀ।
ਹੂੰ ਹੂੰ ਹੂੰ
ਆਹ ਦੇਖੋ, ਉਹ ਵਿਚਾਰੇ ਨਾਲ ਫਰੋਡ ਹੋ ਗਿਆ। ਉਹ ਕਹਿੰਦਾ ਮੈਂ ਤੇਰੀ ਇੱਦਾਂ ਇੱਦਾਂ ਅਪਲੋਡ ਕਰ ਦੂੰਗਾ। ਉਸ ਤੋਂ ਬਾਅਦ ਹਾਂ, ਕਹਿੰਦਾ ਮੈਂ ਆਹ ਕਰ ਦੂੰਗਾ, ਦੇਖੋ ਤੁਹਾਨੂੰ ਸਾਹਮਣੇ ਦਿਖਾਇਆ ਸਾਰਾ।
ਅੱਛਾ, ਉਹ ਜਿਹੜੇ ਪੋਰਨ ਸਾਈਟਸ ਦੇ ਉੱਤੇ।
ਉਸ ਤੋਂ ਬਾਅਦ ਵੀਰੇ ਆਪਾਂ ਇਹਨਾਂ ਨੂੰ ਇਹੋ ਜਿਹਾ ਸਿਸਟਮ ਕਰਕੇ ਦਿੱਤਾ, ਜਿਹੜਾ ਬੰਦਾ ਧਮਕੀਆਂ ਦਿੰਦਾ ਸੀ ਆਪਾਂ ਉਹਦੀ ਅਪਲੋਡ ਕਰਾਤੀਆਂ।
ਹੂੰ
ਹੁਣ ਕਾ ਕਰ ਬਈ, ਹੁਣ ਉਹਦਾ ਸਾਰਾ ਡਾਟਾ ਆਪਾਂ ਫੋਨ ਵੀਰੇ ਉਹਦਾ ਸਾਰਾ ਇੰਡੀਆ ਬੈਠੇ ਬੈਠੇ ਇਰੇਜ਼ ਕਰਾਤਾ। ਜਾਣੀ ਕਿ ਬੰਦਾ ਫੋਰਨਰ ਸੀਗਾ, ਉਹ ਕੈਨੇਡਾ 'ਚ ਸੀਗਾ ਬਾਈ, ਬਹੁਤ ਨਹੀਂ ਨਹੀਂ ਨਹੀਂ, ਉਹ ਪੰਜਾਬੀ ਬੰਦਾ ਸੀਗਾ।
ਬਾਹਰਲਾ ਹੈਕਰ ਸੀ।
ਉਹਨੇ ਕਿਤੇ ਪਿੱਛੋਂ ਡਾਟਾ ਚੱਕ ਲਿਆ ਸਿਸਟਮ ਜਿਹਾ ਕਰਕੇ ਬਸ, ਅਤੇ ਉਹਨੂੰ ਬਲੈਕਮੇਲ ਕਰਨ ਲੱਗ ਗਿਆ।
ਬਲੈਕਮੇਲ ਕਰ।
ਉਹ ਜਿਹੜੀ ਕੁੜੀ ਸੀਗੀ ਉਹ ਮੇਰੇ ਦੋਸਤ ਕੋਲੇ ਆ ਗਈ, ਕਹਿੰਦੀ ਵੀਰੇ ਮੇਰੇ ਨਾਲ ਆਹ ਕੁਛ ਕਰ ਰਿਹਾ ਬੰਦਾ, ਵੀ ਮੈਂ ਬਹੁਤ ਹਰਾਸ ਹਾਂ, ਵੀ ਮੈਨੂੰ ਪੈਸੇ ਮੰਗਦਾ ਮੇਰੇ ਤੋਂ। ਆਪਾਂ ਉਹਦੀ ਫੁੱਲ ਸਪੋਰਟ ਕੀਤੀ ਵੀਰੇ। ਆਪਾਂ ਉਸ ਮੁੰਡੇ ਦਾ ਫੇਸਬੁੱਕ, ਇੰਸਟਾ ਸਾਰੇ ਅਕਾਊਂਟ ਉਹਦੇ ਆਪਾਂ ਬੰਦ ਕਰਾਤੇ। ਔਰ ਉਹ ਵਿਚਾਰੇ ਤੋਂ ਅਕਾਊਂਟ ਨਹੀਂ ਬਣੇ, ਉਹਨੇ ਹਾਰ ਕੇ ਸਿਮ ਨਵੀਂ ਦਿੱਤੀ, ਫੋਨ ਨਵਾਂ ਲਿੱਤਾ, ਨੰਬਰ ਬਾਅਦ 'ਚ ਨਵੇਂ ਲਿੱਤੇ ਵੀਰੇ। ਸਾਰਾ ਉਹ ਨੰਬਰ 'ਤੇ ਅਕਾਊਂਟ ਬਣਾਉਂਦਾ ਸੀ, ਆਪਾਂ IMEI number ਬੰਦ ਕਰਾ ਦਈਦੇ ਸੀ ਇੰਸਟਾ ਤੋਂ। ਫਿਰ ਉਸ ਤੋਂ ਬਾਅਦ ਉੱਥੇ ਨਾ ਸਨੈਪਚੈਟ ਲੌਗਇਨ ਹੁੰਦੀ ਸੀ। ਕਈ ਵਾਰੀ ਆਈਫੋਨਾਂ 'ਤੇ ਸਾਡੇ ਇੱਕ ਬਹੁਤ ਵਧੀਆ ਚੀਜ਼ ਆ, ਜੇ ਮੈਂ ਤੁਹਾਡਾ IMEI number block ਕਰਾ ਦਾਂ ਵੀਰੇ, ਤੁਸੀਂ ਸਨੈਪਚੈਟ ਨਹੀਂ ਲੌਗਇਨ ਕਰ ਸਕਦੇ, ਲਾ ਲਓ ਜ਼ੋਰ ਜਿੰਨਾ ਮਰਜ਼ੀ ਨਾ।
ਹੋਣਾ ਨਹੀਂ ਹੈਗਾ।
ਉਹ ਫਿਰ ਆਪਾਂ ਮੇਲ ਹੀ ਇੱਦਾਂ ਦੀ ਬਣਾ ਕੇ ਪਾਈ ਦੀ ਆ ਉਹਨਾਂ ਨੂੰ, ਫੇਸਬੁੱਕ, ਇੰਸਟਾਗ੍ਰਾਮ, ਸਨੈਪਚੈਟ ਨੂੰ, ਵੀ ਇਹ ਸੋਸ਼ਲ ਇਹ ਬਈ ਬੰਦਾ ਇਹ ਗਲਤ ਕੰਮ ਕਰ ਰਿਹਾ, ਆਹ ਦੇਖ ਲਓ ਜੀ। ਆਪਾਂ ਉਹਨਾਂ ਨੂੰ ਪ੍ਰੂਫ ਦੇ ਦਈਦੀ ਆ, ਸਰ ਆਹ ਦੇਖੋ ਜੀ, ਪੂਰੀ ਬਣਾ ਦਈਦੀ ਆ ਮੇਲ।
ਹੂੰ
ਜਦੋਂ ਸਪੋਰਟ ਟੀਮ ਚੈੱਕ ਕਰਦੀ ਵੀ ਵਾਕਈ ਬੰਦਾ ਕਿਸੇ ਨਾਲ ਕਰ ਰਿਹਾ, ਹੁਣ ਜਦ ਹੀ ਉਹਦਾ IMEI number black list ਨਾ।
ਹੂੰ ਤੇ ਮੁੜ ਕੇ ਉਸ ਤੋਂ ਬਾਅਦ ਬਣਾ ਨਹੀਂ ਸਕਦੇ।
ਫਿਰ ਉਹ ਫੋਨ ਵੀਰੇ ਬੰਦਾ ਵੇਚੂਗਾ ਵੀ ਹੁਣ ਦੀ ਸਨੈਪਚੈਟ ਨਹੀਂ ਚੱਲਣੀ, ਨਾ ਇੰਸਟਾ ਨਾ ਫੇਸਬੁੱਕ ਚੱਲਣੀ।
ਹਾਂ।
ਫਿਰ ਉਹ ਇਹ ਚੀਜ਼ਾਂ ਵੀਰੇ ਕੀ ਹੁੰਦੀਆਂ, ਕਈ ਵਾਰੀ ਆਪਾਂ ਲਾਈਟਲੀ ਲੈ ਜਾਂਦੇ ਹਾਂ। ਹੁਣ ਲੋਕੀ ਮੇਰੀ ਵੀਡੀਓ ਦੇਖ ਕੇ ਕਈ ਬਰਾਊਜ਼ਰ ਪਾ ਕੇ ਦੇਖਣ ਲੱਗ ਜਾਣਗੇ ਕੀ ਆ। ਮੈਂ ਤਾਂ ਕਹਿੰਦਾ ਦੇਖਣ, ਚੈੱਕ ਵੀ ਕਰਨ, ਪਰ ਜੇ ਹੈਕ ਹੋ ਗਿਆ ਸਾਨੂੰ ਨਾ ਬਲੇਮ ਕਰਨ, ਕਿਉਂਕਿ ਇੱਥੇ ਵੀਰੇ ਹੈਕਰ ਲਾਈਵ ਰਹਿੰਦੇ ਆ,
ਹੂੰ ਹੂੰ ਉਹ ਤਾਂ ਦੇਖਦੇ ਹੁੰਦੇ ਵੀ ਨਾ ਅਸੀਂ ਕਰੀਏ ਹੈਕ।
ਕੌਣ ਬੈਠਾ ਤੇ ਕੌਣ। ਮੈਂ ਤੁਹਾਨੂੰ ਇੱਕ ਇੱਦਾਂ ਦੀ ਵੀਰੇ ਸਾਈਟ ਦੱਸ ਦਿੰਦਾ ਜਿੱਥੇ ਇੱਕ ਸੈਕਿੰਡ ਦੇ ਵਿੱਚ ਮੇਲ ਡਿਲੀਵਰ ਹੁੰਦੀ ਆ।
ਹਾਂਜੀ।
ਹੁਣੀ ਤੁਸੀਂ ਗੂਗਲ ਤੋਂ ਮੇਲ ਕਰੋਗੇ ਵੀਰੇ, 2 ਸੈਕਿੰਡ ਨਾ ਬੰਦੇ ਕੋਲੇ 5 ਸੈਕਿੰਡ ਲੱਗ ਜਾਂਦੇ ਆ। 1 ਸੈਕਿੰਡ 'ਚ ਮੇਲ ਡਿਲੀਵਰ ਹੁੰਦੀ ਆ, 2000 ਵਰਡ ਦੀ ਮੇਲ ਡਿਲੀਵਰ ਹੁੰਦੀ ਆ, ਅਨੋਨਮਸ ਮੇਲ ਹੁੰਦੀ ਆ, ਪਤਾ ਨਹੀਂ ਲੱਗਦਾ ਕਿਹਨੇ ਕੀਤੀ ਆ।
ਵੀ ਇਹ 'ਤੇ ਕਲਿੱਕ ਕਰੋ, ਤੁਹਾਡਾ ਲੋਨ ਅਪਰੂਵ ਹੋਣ ਵਾਲਾ ਵਾ। ਇਹ ਵੀ ਹੈਕਿੰਗ ਦਾ ਜ਼ਰੀਆ ਵਾ?
ਇਹ ਵੀਰੇ ਬਹੁਤ ਵੱਡਾ ਜਾਣੀ ਜਰੀਆ ਇਹ। ਮੈਂ ਤੁਹਾਨੂੰ ਦੱਸ ਦਿੰਦਾ ਵੀਰੇ, ਕਦੇ ਵੀ ਬੈਂਕ ਦੀ ਕੋਈ ਅਫੀਸ਼ੀਅਲ ਮੇਲ ਆਊਗੀ, ਉਹਦੇ 'ਤੇ ਕਦੇ ਵੀ ਵੀਰੇ ਐਡ ਨਹੀਂ ਆਊਗੀ ਬੈਂਕ ਦੀ ਐਡ ਤੋਂ ਸਿਵਾਏ, ਜਾਂ ਵੱਧ ਤੋਂ ਵੱਧ 'ਤੇ ਲਿਖਿਆ ਹੋਊਗਾ HDFC bank ਆ ਸਾਡੀ ICICI bank ਆ। ਉਹ ਕੀ ਹੁੰਦਾ ਵੀਰੇ, ਇੱਕ ਹੈਕਰ ਨੇ ਉਹ ਵੈਬਸਾਈਟ ਆਪਣੀ ਡਿਜ਼ਾਈਨ ਕੀਤੀ ਹੋਈ ਆ। ਹੁਣ ਮੈਂ ਆ ਵੀਰੇ, ਤੁਹਾਡਾ ਚੈਨਲ ਚੱਲ ਰਿਹਾ, ਮੇਰੀ ਇੰਟਰਵਿਊ ਹੋ ਰਹੀ ਆ, ਮੈਂ ਤੁਹਾਨੂੰ ਕਹਿੰਦਾ ਬਾਈ ਲੱਖ ਰੁਪਈਆ ਲੈ ਲਓ, ਮੇਰੀ ਇੱਕ ਐਡ ਲਾ ਦਿਓ ਐਲ ਸਾਈਜ਼। ਅੱਜ ਕੱਲ੍ਹ ਲਾਉਂਦੇ ਆ ਵੀਰੇ ਸਾਰੇ, ਕੋਈ 50,000 ਕੋਈ 10,000 ਲੈ ਕੇ ਵੀ ਲਾ ਰਿਹਾ ਐਡ। ਅਤੇ ਮੈਨੂੰ ਤਾਂ ਪੈਸੇ ਤੱਕ ਮਤਲਬ ਆ, ਹੁਣ ਮੈਂ ਤੁਹਾਨੂੰ ਪੈਸੇ ਤੱਕ ਮਤਲਬ ਆ ਪੂਰਾ ਵੀ ਇਹਨੇ ਪੈਸੇ ਦੇ ਤੇ ਵੀ ਇਹਦੀ ਐਡ ਲੱਗ ਹੈ ਨਾ। ਵੀਰੇ ਮੈਂ ਅੱਗੇ ਕੀ ਕੰਮ ਕਰ ਰਿਹਾ ਤੁਹਾਨੂੰ ਥੋੜ੍ਹੀ ਪਤਾ, ਕੀ ਪਤਾ ਮੈਂ ਐਡ ਹੈਕਿੰਗ ਵਾਲੀ ਦੇ ਰਿਹਾ ਹੋਵਾਂ, ਵੀ ਉੱਥੇ ਲਿਖ ਦੇਵਾਂ ਵੀ ਜਿਹੜਾ ਇੱਥੇ ਕਲਿੱਕ ਕਰੂ ਮੇਰੀ ਵੈਬਸਾਈਟ 'ਤੇ ਆ ਗਿਆ ਬੰਦਾ, ਉਹਦੇ ਲਿਖਦਾ ਵੀ ਜੇ ਤੁਸੀਂ ਹੁਣ ਪਿੱਛੇ ਜੇ ਮੇਰੇ ਦੋਸਤ ਨਾਲ ਇੱਕ ਸਕੈਮ ਹੋ ਗਿਆ ਵੀਰੇ, ਉਹਨੂੰ ਇੱਕ ਮੇਲ ਆਈ, ਪ੍ਰੋਪਰ ਮੇਲ, ਉਹਦਾ ਇੱਕ ਨਾ FD ਚੱਲਦੀ ਸੀ ਉਹਦੀ 2 ਲੱਖ ਰੁਪਏ ਵਾਲੀ, ਉਹਨੂੰ ਪ੍ਰੋਪਰ ਮੇਲ ਆਈ ਵੀ ਜਿਹੜੀ ਤੁਹਾਡੀ FD ਦੀ ਵਿਆਜ ਆ ਉਹ ਅਸੀਂ ਇੰਨੇ ਪਰਸੈਂਟ ਕਰਨ ਲੱਗੇ ਆ। ਉਹ ਜਦ ਹੀ ਫਾਰਮ ਫਿਲ ਕਰਤਾ ਉਹਨੇ ਸਾਰਾ, ਆਪਣੀ ਸਾਰੀ ਡਿਟੇਲ ਭਰਤੀ FD ਦੀ। ਉਸ ਤੋਂ ਬਾਅਦ ਮੇਰੇ ਹਿਸਾਬ ਨਾਲ 15 ਤੋਂ 20 ਮਿੰਟ ਬਾਅਦ ਹੀ ਵੀਰੇ ਮੈਂ ਕਹਿੰਦਾ ਉਹਦੇ ਅਕਾਊਂਟ 'ਚੋਂ 1,80,000 ਰੁਪਈਆ, ਆ ਰਾਤ ਦੀ ਆ, ਮੈਂ ਤੁਹਾਨੂੰ ਸਕਰੀਨਸ਼ਾਟ ਵੀ ਦਿਖਾ ਦਿੰਦਾ, 1,80,000 ਰੁਪਈਆ ਉਹਦੇ ਅਕਾਊਂਟ 'ਚੋਂ ਟ੍ਰਾਂਸਫਰ ਹੋਣ ਦੀ ਨਾਲ ਹੀ ਐਕਸਿਸ ਬੈਂਕ ਦੀ ਮੇਲ ਆ ਗਈ। ਰਾਤ ਦੀ ਮੇਲ ਆ ਵੀਰੇ, ਆ ਦੇਖੋ,
1 ਲੱਖ।
ਆਹ ਦੇਖੋ ਜੀ, ਰਾਤ ਦੀ ਮੇਲ ਆ ਵੀਰੇ। ਤੇ ਇਨ ਪ੍ਰੋਸੈਸ ਆ ਗਿਆ, ਜਦ ਹੀ ਮੈਨੂੰ ਫੋਨ ਆ ਗਿਆ, ਜਦ ਹੀ ਐਕਸਿਸ ਬੈਂਕ 'ਚ ਫੋਨ ਮਾਰ ਕੇ, ਆਪਣਾ ਦੋਸਤ ਲੱਗਿਆ ਐਕਸਿਸ ਬੈਂਕ 'ਚ, ਉੱਧਰੋਂ ਸਾਈਬਰ ਸੈੱਲ 'ਚ ਫੋਨ ਮਾਰ ਕੇ ਜਦ ਹੀ ਅਕਾਊਂਟ ਬਲੌਕ ਕਰਾ ਕੇ ਆਉਂਦਾ, ਨਾਲ ਹੀ ਨੁਕਸਾਨ ਹੋਣ ਤੋਂ ਬਚਾ ਲਿਆ। ਨਹੀਂ ਤਾਂ ਵੀਰੇ ਉਹ 2 ਲੱਖ ਰੁਪਏ ਦੀ FD 1,80,000 ਰੁਪਇਆ ਗਿਆ ਸੀ ਨਾਲ ਦੀ ਨਾਲ ਵੀਰੇ।
ਨਾਲ ਦੇ ਨਾਲ। ਅੱਛਾ, ਇਹ ਕਹਿੰਦੇ ਡਾਰਕ ਵੈਬ ਦੇ ਉੱਤੇ ਇਕੱਲੀ ਇਹ ਨਹੀਂ ਹੈਗਾ ਵੀ ਇਦਾਂ ਦੇ ਫਰਾਡ ਹੁੰਦੇ ਆ, ਡਾਰਕ ਵੈਬ ਤੋਂ ਕੁਝ ਵੀ ਲੈ ਸਕਦੇ ਆ, ਕੁਝ ਵੀ ਕਰ ਸਕਦੇ ਆ ਉੱਥੇ।
ਵੀਰੇ ਡਾਰਕ ਵੈਬ ਦੇ ਉੱਤੇ ਤੁਸੀਂ ਹਥਿਆਰ, ਡਰੱਗ, ਫੇਕ ਮਨੀ, ਠੀਕ ਹੈ ਜੀ, ਅਤੇ ਤੁਸੀਂ ਵੀਰੇ ਇੱਦਾਂ ਇੱਦਾਂ ਦੀਆਂ ਚੀਜ਼ਾਂ ਲੈ ਸਕਦੇ ਹੋ। ਤੁਸੀਂ ਕਿਸੇ ਨੂੰ ਟੌਰਚਰ ਕਰਾਉਣਾ, ਥੋੜ੍ਹੇ ਜਿਹੇ ਪੈਸੇ ਦੇਵੋ, ਟੌਰਚਰ ਕਰ ਦੇਣਗੇ।
ਇਹ ਚੀਜ਼ਾਂ ਉੱਥੇ ਹੁੰਦੀਆਂ ਨੇ ਡਾਰਕ ਵੈਬ ਤੇ।
ਸਭ ਕੁਛ ਵੀਰੇ ਮੈਂ ਤੁਹਾਨੂੰ ਪ੍ਰੈਕਟੀਕਲ ਕਰਕੇ ਦਿਖਾ ਦਿੰਦਾ। ਮੇਰੇ ਇਸ ਟਾਈਮ ਲੈਪਟਾਪ ਦੇ ਵਿੱਚ ਓਪਨ ਵੀ ਆ, ਦੇਖੋ ਬਈ ਉਹ ਤੁਹਾਡੇ ਕੋਈ ਸਟ੍ਰਾਈਕ ਨਾ ਆ ਜਾਵੇ, ਮੈਂ ਦਿਖਾ, ਹਾਂ ਦੇਖੋ ਵੀਰੇ ਸਾਰਾ ਕੁਛ ਚੱਲਦਾ ਪੂਰਾ। ਡਾਰਕ ਵੈਬ ਇੱਕ ਇੱਦਾਂ ਦੀ ਵੈਬਸਾਈਟ ਆ, ਇਹਨਾਂ ਦਾ ਇੱਕ ਗਰੁੱਪ ਬਣਿਆ ਹੋਇਆ, ਮੈਂ ਲੈਣਾ ਨਹੀਂ ਚਾਹੁੰਦਾ ਨਾਮ ਕਿਉਂਕਿ ਉਹ ਗਰੁੱਪ ਦਾ ਮੈਂ ਵੀ ਮੈਂਬਰ ਹਾਂ ਇੱਕ। ਅਤੇ ਉਹ ਟੀਮ ਦੇ ਵਿੱਚ ਕੀ ਹੁੰਦਾ ਵੀਰੇ, ਉਹ ਅਨੋਨਮਸ ਨੇ ਸਾਰੇ, ਮੈਨੂੰ ਨਹੀਂ ਪਤਾ, ਉਹਨਾਂ ਨੂੰ ਨਹੀਂ ਪਤਾ ਹਰ ਡਾਕਟਰ ਕਿੱਥੇ ਬੈਠਾ, ਮੈਨੂੰ ਨਹੀਂ ਪਤਾ ਉਹ ਕਿੱਥੇ ਬੈਠੇ ਨੇ। ਸਾਨੂੰ ਇੱਕ ਟਾਰਗੇਟ ਮਿਲਦੇ ਨੇ ਬਈ ਤੁਸੀਂ ਇਹਨਾਂ ਦੀ ਈਮੇਲ ID ਹੈ, ਹੁਣ ਐ ਕਰ ਦਿਓ, ਇਹਨਾਂ ਨੂੰ ਆਹ ਕਰ ਦਿਓ। ਫਿਰ ਅਸੀਂ ਵੀਰੇ ਬਹੁਤ ਤਰੀਕੇ ਯੂਜ਼ ਕਰਕੇ ਕੁਛ ਨਾ ਕੁਛ ਮੈਂ ਤਾਂ ਬਹੁਤ ਬੰਦੇ ਬਚਾਏ ਆ। ਮੈਂ ਤਾਂ ਵੀਰੇ ਤੁਸੀਂ ਹਿਸਾਬ ਲਾ ਲਓ ਬਈ ਮੈਂ ਵਾਈਟ ਹੈਟ ਹੈਕਰ ਦੇ ਵਿੱਚ ਟੀਮ 'ਚ ਆ ਵੀਰੇ, ਆਪਣਾ ਅਨੋਨਮਸ ID ਬਣੀ ਹੋਈ ਆ, ਪ੍ਰੋਪਰ ਕੰਮ ਕਰੀਦਾ ਆਪਾਂ ਵੀਰੇ।
ਅੱਛਾ, ਤੁਸੀਂ ਬਚਾਉਣ ਦਾ ਕੰਮ ਕਰਦੇ ਹੋ?
ਬਈ ਜਾਣੀ ਕਿ ਕਈ ਵਾਰੀ ਕੀ ਹੁੰਦਾ, ਕਿਸੇ ਮੇਰੇ ਭਰਾ ਨਾਲ ਕੋਈ ਕਦੇ ਇੰਸਟਾ ਹੈ, ਕੋਈ ਕਦੇ ਫੇਸਬੁੱਕ ਹੈ, ਆਪਾਂ ਹਰੇਕ ਤਰੀਕੇ ਨਾਲ ਲਿਆਈਦਾ, ਬਸ ਬੰਦਾ ਪੈਸੇ ਭਰਨ ਵਾਲਾ ਹੋਣਾ ਚਾਹੀਦਾ। ਇਹਨਾਂ ਦੀ ਫੀਸ ਵੀਰੇ ਡਾਲਰਾਂ 'ਚ ਹੁੰਦੀ ਆ, ਐਂ ਤਾਂ ਹੈ ਨਹੀਂ ਬਈ ਜੇ ਤੁਸੀਂ ਮੈਂ ਤੁਹਾਨੂੰ ਕਹਤਾ ਵੀਰੇ ਮੈਨੂੰ 10,000 ਲਊਂਗਾ, ਮੂਹਰੋਂ ਮੇਰੇ ਵੀਰਾ 30 ਵੀ ਲੱਗ ਜਾਂਦੇ। ਇਹ ਸਭ ਪੈਸੇ ਦਾ ਕੰਮ ਗੇਮਾਂ ਕਰਦੇ ਆ ਵੀਰੇ ਇਹ। ਜਾਣੀ ਕਿ ਇਹਨਾਂ ਦੀ ਸਾਰੀ ਪੇਮੈਂਟ ਆ ਵੀਰੇ ਕ੍ਰਿਪਟੋ ਹੁੰਦੀ ਆ, ਕ੍ਰਿਪਟੋ ਕਰੰਸੀ ਯੂਜ਼ ਹੁੰਦੀ ਆ, ਬਿਟਕੋਇਨ ਚੱਲਦਾ ਵੀਰੇ, ਅਥੀਰੀਅਮ ਚੱਲਦਾ, ਹੋਰ ਵੀ ਇਹਨਾਂ ਦੀਆਂ ਬਹੁਤ ਕਰੰਸੀਆਂ ਚੱਲਦੀਆਂ ਨੇ। ਅਤੇ ਡਾਰਕ ਵੈਬ ਦੇ ਉੱਤੇ ਜਿਹੜਾ ਸਾਰਾ ਕੰਮ ਹੁੰਦਾ ਪੈਸੇ ਕਰਕੇ ਹੁੰਦਾ।
ਅੱਛਾ, ਯਾਨੀ ਕਿ ਤੁਹਾਡੇ ਕੋਲ ਬਹੁਤ ਲੋਕ ਆਏ ਹੋਣਗੇ ਵੀ ਮੇਰਾ ਅਕਾਊਂਟ ਹੈਕ ਹੋ ਗਿਆ ਜਾਂ ਮੇਰੇ ਅਕਾਊਂਟ ਦੇ ਵਿੱਚ ਆਹ ਚੀਜ਼ ਹੋ ਰਹੀ ਆ, ਠੀਕ ਕਰਕੇ ਦਿਓ। ਆਉਂਦੇ ਹੁੰਦੇ ਲੋਕ?
ਵਾਧੂ ਵੀਰੇ, ਵਾਧੂ ਜੀ। ਮੇਰਾ ਤੁਸੀਂ ਪੇਜ ਵੀ ਦੇਖ ਸਕਦੇ ਹੋ, ਕਿਸੇ ਦੀ ਡੈਥ ਹੋ ਗਈ, ਡਾਟਾ ਕੱਢਣਾ ਵੀਰੇ। ਪਿੱਛੇ ਆਪਣੇ ਦੀਪਕ ਜੀ ਦੀ ਦੈਨਿਕ ਜਾਗਰਣ ਵਾਲੇ, ਉਹਨਾਂ ਦਾ ਫੋਨ ਮੇਰੇ ਕੋਲੇ ਪਿਆ, ਮੈਂ ਡਾਟਾ ਕੱਢ ਕੇ ਦੇਣਾ ਉਹਨਾਂ ਦਾ, ਪਿੱਛੇ ਮੇਰੇ ਕੋਲੇ ਫੋਨ ਪਿਆ ਸਰ ਦਾ। ਅਤੇ ਡਾਰਕ ਵੈਬ 'ਤੇ ਤਾਂ ਵੀਰੇ ਤੁਸੀਂ ਹਿਸਾਬ ਲਾ ਲਓ ਵੀ ਜਿੰਨਾ ਫਰੋਡ, ਗਲਤ ਕੰਮ, ਅਨਲੀਗਲ ਕੰਮ, ਹਾਲੇ ਚਲੋ ਆਪਣਾ ਇੰਡੀਆ ਥੋੜ੍ਹਾ ਜਿਹਾ ਸੇਫ ਆ, ਜਾਣੀ ਇੱਥੇ ਡਿਲੀਵਰੀਆਂ ਨਹੀਂ ਹੁੰਦੀਆਂ। ਮੈਂ ਕਹਿੰਦਾ ਜਿੱਦਣ ਡਿਲੀਵਰੀ ਹੋਣ ਲੱਗੀਆਂ ਤਾਂ ਇੱਧਰ ਵੀ ਕੰਮ ਖਤਮ ਹੀ ਆ। ਪਰ ਇੱਦਾਂ ਵੀਰੇ ਡਾਰਕ ਵੈਬ ਦੇ ਉੱਤੇ ਇੱਦਾਂ ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਵੀਰੇ ਸੋਚ ਨਹੀਂ ਸਕਦੇ। ਤੁਹਾਡੀ ਫੋਟੋ ਨੂੰ ਮੈਂ AI ਨਾਲ ਕੀ ਕੀ ਕੁਛ ਕਰਕੇ ਕਿੱਥੇ ਵਾਇਰਲ ਕਰ ਸਕਦਾ, ਤੁਹਾਨੂੰ ਚਾਹਾਂ ਮੈਂ CIA list ਵਿੱਚ ਵੀ ਪਾ ਸਕਦਾ, ਤੁਹਾਨੂੰ ਪਤਾ ਵੀ ਨਹੀਂ ਲੱਗੂਗਾ।
ਚਲੋ ਲੋਕ ਇਹ ਚੀਜ਼ਾਂ ਵੀ ਹੁੰਦੀਆਂ ਨੇ।
ਅਤੇ ਵੀਰੇ ਕ੍ਰਿਮੀਨਲ ਕਈ ਇੱਦਾਂ ਟ੍ਰਾਂਸਫਰ ਹੁੰਦੇ ਨੇ, ਇੱਦਾਂ ਹੀ ਹੁੰਦੀ ਆ ਸੈਟਿੰਗ ਉਹਨਾਂ ਦੀ ਵੀ ਉਹ ਉੱਥੋਂ ਕੁਛ ਟਾਈਮ ਲਈ ਬਲੋਕ ਕਰ ਦਿੰਦੇ ਨੇ, ਉਹਨਾਂ ਦੇ ਜਿੰਨੇ ਪਰਚੇ ਦਰਜ ਹੋ ਜਾਂਦਾ, ਬੰਦਾ ਏਅਰਪੋਰਟ ਟ੍ਰਾਂਸਫਰ ਹੋ ਜਾਂਦਾ।
ਅੱਛਾ, ਇਹਨਾਂ ਤੋਂ ਬਚਿਆ ਕਿੱਦਾਂ ਜਾ ਸਕਦਾ ਵੀ ਜੇ ਬਚਣ ਤੇ ਆਵੇ? ਆਮ ਬੰਦੇ ਨੂੰ ਤਾਂ ਇਸ ਦੇ ਬਾਰੇ ਜਾਣਕਾਰੀ ਨਹੀਂ ਹੁੰਦੀ ਕਿ ਬਚੀਏ ਕਿੱਦਾਂ ਅਸੀਂ ਉਸ ਤੋਂ।
ਦੇਖੋ, ਡਾਰਕ ਵੈਬ ਤੋਂ ਵੀਰੇ ਬਚਣ ਦਾ ਤਰੀਕਾ ਤਾਂ ਇਹੀ ਆ ਵੀ ਇਹਨੂੰ ਜੇ ਤੁਹਾਨੂੰ ਨਹੀਂ ਨੌਲੇਜ ਹੈਗੀ ਨਾ ਹੀ ਚਲਾਓ ਵੀਰੇ। ਤਾਂ ਲੋਕੀ ਮੇਰੀ ਕਈ ਮੈਨੂੰ ਵੀ ਫੋਨ ਬਹੁਤ ਆ ਜਾਂਦੇ ਆ, ਵੀਡੀਓ ਦੇਖ ਕੇ ਮੇਰੀਆਂ ਲੋਕੀ ਲੱਗ ਜਾਂਦੇ ਆ ਸਰਚ ਕਰਨ, ਟੋਰ ਬਰਾਊਜ਼ਰ ਇੰਸਟਾਲ ਕਰ ਲੈਣਗੇ। ਡਾਰਕ ਵੈਬ ਦੇ ਉੱਤੇ ਵੀਰੇ ਜਦੋਂ ਤੁਸੀਂ ਆਪਣੇ ਤੁਹਾਡੇ ਵਿੱਚ ਕੋਈ ਕੰਪਿਊਟਰ ਦੇ ਲੈਪਟਾਪ ਦੇ ਪ੍ਰਾਈਵੇਟ ਫੋਟੋ ਪਈ ਹੋਈ ਆ ਜਾਂ ਤੁਹਾਡਾ ਕੋਈ ਡਾਟਾ ਇੱਦਾਂ ਦਾ ਜਿਹੜਾ ਕਿਸੇ ਤੱਕ ਨਾ ਪਹੁੰਚ ਸਕੇ, ਤਾਂ ਤੁਸੀਂ ਇਹ